ਬਠਿੰਡਾ ਦੇ ਅੰਦਰ ਯੂਥ ਕਾਂਗਰਸ ਵੱਲੋਂ ਨੌਕਰੀ ਦਿਓ ਨਸ਼ਾ ਨਹੀਂ ਦੇ ਤਹਿਤ ਕੱਢੀ ਗਈ ਇੱਕ ਮੋਟਰਸਾਈਕਲ ਰੈਲੀ ਅਤੇ ਕੋਟ ਸ਼ਮੀਰ ਤੋਂ ਹੋ ਕੇ ਵੱਖ-ਵੱਖ ਪਿੰਡਾਂ ਦੇ ਵਿੱਚ ਦੀ ਹੁੰਦੀ ਹੋਈ ਇਹ ਬਠਿੰਡਾ ਦੇ ਐਸਐਸਪੀ ਦਫ਼ਤਰ ਪਹੁੰਚੀ। ਇਸ ਮੌਕੇ ਆਗੂਆਂ ਨੇ ਬੋਲਦਿਆਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਜੋ ਲੋਕਾਂ ਦੇ ਨਾਲ ਵੱਡੇ ਵੱਡੇ ਵਾਅਦੇ ਕੀਤੇ ਗਏ ਸੀ ਕਿ ਸਾਡੇ ਵੱਲੋਂ ਨਸ਼ਾ ਖਤਮ ਕੀਤਾ ਜਾਵੇਗਾ ਤੇ ਲੋਕਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ, ਲੇਕਿਨ ਇਸ ਦੇ ਉਲਟ ਹੋ ਰਿਹਾ ਹੁਣ, ਜਿੱਥੇ ਪੰਜਾਬ ਦੇ ਵਿੱਚ ਨਸ਼ਾ ਸ਼ਰੇਆਮ ਵਿਕ ਰਿਹਾ ਹੈ ਅਤੇ ਇੱਥੇ ਲੋਕਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਜਿਸ ਨੂੰ ਲੈ ਕੇ ਅੱਜ ਇਹਨਾਂ ਵੱਲੋਂ ਇੱਕ ਮੋਟਰਸਾਈਕਲ ਰੈਲੀ ਇੱਥੇ ਆਪਣਾ ਬਠਿੰਡਾ ਦੇ ਪਿੰਡ ਕੋਟ ਸ਼ਮੀਰ ਤੋਂ ਲੈ ਕੇ ਵੱਖ-ਵੱਖ ਪਿੰਡਾਂ ਦੇ ਵਿੱਚ ਦੀ ਹੁੰਦੀ ਹੋਈ ਇਹ ਬਠਿੰਡਾ ਦੇ ਐਸਐਸਪੀ ਦਫ਼ਤਰ ਪਹੁੰਚੀ। ਦੇਖ ਲਓ, ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਹ ਭੁੱਚੋ ਮੰਡੀ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਯੂਥ ਕਾਂਗਰਸ ਵੱਲੋਂ ਅੱਜ ਨੌਕਰੀ ਦਿਓ ਨਸ਼ਾ ਨਹੀਂ ਦੇ ਤਹਿਤ ਇੱਕ ਮੋਟਰਸਾਈਕਲ ਰੈਲੀ ਯੂਥ ਕਾਂਗਰਸੀਆਂ ਵੱਲੋਂ ਕੱਢੀ ਗਈ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਾਂਗਰਸ ਦੇ ਵਰਕਰ ਵੱਖ-ਵੱਖ ਪਿੰਡਾਂ ਦੇ ਵਿੱਚੋਂ ਇਹਦੇ ਵਿੱਚ ਸ਼ਾਮਲ ਹੋਏ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਯੂਥ ਕਾਂਗਰਸ ਦੇ ਵਰਕਰ।
ਯੂਥ ਕਾਂਗਰਸ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਯੂਥ ਕਾਂਗਰਸ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਾਈ ਮੋਹਿਤ ਮਹਿੰਦਰਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਯੂਥ ਕਾਂਗਰਸ ਜਿੰਦਾਬਾਦ! ਨੌਕਰੀ ਦਿਓ, ਨਸ਼ਾ ਨਹੀਂ। ਨੌਕਰੀ ਦਿਓ, ਨਸ਼ਾ ਨਹੀਂ। ਪੰਜਾਬ ਯੂਥ ਕਾਂਗਰਸ ਜਿੰਦਾਬਾਦ! ਨੌਕਰੀ ਦਿਓ, ਨਸ਼ਾ ਨਹੀਂ। ਨੌਕਰੀ ਦਿਓ, ਨਸ਼ਾ ਨਹੀਂ। ਪੰਜਾਬ ਯੂਥ ਕਾਂਗਰਸ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਾਈ ਰਾਜਾ ਵੜਿੰਗ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸ਼੍ਰੀ ਰਾਹੁਲ ਗਾਂਧੀ ਜਿੰਦਾਬਾਦ!
ਹਾਂਜੀ, ਮੈਂ ਮਣੀ ਬਾਂਸਲ, ਵਾਈਸ ਪ੍ਰਧਾਨ ਯੂਥ ਕਾਂਗਰਸ ਜ਼ਿਲ੍ਹਾ ਬਠਿੰਡਾ ਦਿਹਾਤੀ। ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜੋ ਇਹ ਕਾਂਗਰਸ ਦੀ, ਯੂਥ ਕਾਂਗਰਸ ਦੀ ਪ੍ਰੋਗਰਾਮ ਹੈ, ਇਹ ਨੌਕਰੀ ਦਿਓ ਨਸ਼ਾ ਨਹੀਂ ਦੇ ਤਹਿਤ ਮੋਟਰਸਾਈਕਲ ਰੈਲੀ ਅੱਜ ਬਠਿੰਡਾ ਦਿਹਾਤੀ ਕੋਟ ਸ਼ਮੀਰ ਤੋਂ ਲੈ ਕੇ ਬਠਿੰਡੇ ਦੇ ਵਿੱਚ ਐਸਐਸਪੀ ਦਫ਼ਤਰ ਤੱਕ ਜਾਣੀ ਹੈ ਜੀ ਇਹ। ਤੇ ਇਹ ਰੈਲੀ ਭੁੱਚੋ ਹਲਕੇ ਦੇ ਸਾਰੇ ਪਿੰਡਾਂ ਦੇ ਵਿੱਚੋਂ ਤੇ ਬਠਿੰਡੇ ਦਿਹਾਤੀ ਦੇ ਸਾਰੇ ਪਿੰਡਾਂ ਦੇ ਇਕੱਠੇ ਨੌਜਵਾਨ ਹੋ ਕੇ ਜੋ ਇਸ ਰੈਲੀ ਦਾ ਹਿੱਸਾ ਬਣ ਰਹੇ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਰਾਂ ਦਾ, ਜੋ ਇਸ ਰੈਲੀ ਨੂੰ ਸਫਲ ਬਣਾਉਣ ਲਈ ਸਾਡੇ ਇੱਕ ਮੈਸੇਜ ਤੇ ਇਕੱਠੇ ਹੋ ਰਹੇ ਨੇ। ਤੇ ਇਹ ਸਰਕਾਰ ਨੂੰ ਜਗਾਉਣ ਦੇ ਲਈ ਨਸ਼ਿਆਂ ਦੇ ਪ੍ਰਤੀ, ਵੀ ਨਸ਼ਿਆਂ ਦੇ ਪ੍ਰਤੀ ਇਹ ਵੱਧ ਤੋਂ ਵੱਧ ਠੋਸ ਕਦਮ ਚੱਕਣ, ਯੂਥ ਕਾਂਗਰਸ ਦੇ ਸਾਰੇ ਮੈਂਬਰ ਇਸ ਦੇ ਲਈ ਵੱਧ ਚੜ੍ਹ ਕੇ ਹਿੱਸਾ ਪਾ ਰਹੇ ਨੇ।
ਹਾਂਜੀ ਸਰ, ਕੀ ਨਾਮ ਹੈ ਤੇ ਅੱਜ ਦੀ ਜਿਹੜੀ ਰੈਲੀ ਕਿਸ ਸੰਬੰਧ ਵਿੱਚ ਔਰ ਕਿੱਥੋਂ ਤੋਂ ਲੈ ਕੇ ਕਿੱਥੋਂ ਦੀ ਕੱਢੀ ਜਾ ਰਹੀ ਹੈ?
ਮੇਰਾ ਨਾਮ ਮਹਿੰਦਰ ਸਿੰਘ ਭੋਲਾ ਜੀ, ਮੈਂ ਹਲਕਾ ਭੁੱਚੋ ਮੰਡੀ ਤੋਂ। ਅੱਜ ਦਾ ਜਿਹੜਾ ਪ੍ਰੋਗਰਾਮ ਹੈ ਪਾਰਟੀ ਦਾ, ਯੂਥ ਕਾਂਗਰਸ ਦਾ ਪ੍ਰੋਗਰਾਮ ਹੈ ਨਸ਼ਿਆਂ ਦੇ ਖਿਲਾਫ। ਜਿਵੇਂ ਅਸੀਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਅੰਦਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਇਹਨਾਂ ਨੇ ਕਿਹਾ ਸੀ ਕਿ ਅਸੀਂ ਨਸ਼ਾ 4 ਕੁ ਹਫ਼ਤਿਆਂ 'ਚ ਜਾਂ ਮਹੀਨੇ 'ਚ ਖਤਮ ਕਰ ਦਿਆਂਗੇ। ਪਰ ਅੱਜ ਹਾਲਾਤ ਇਹ ਹੈ ਸਾਡੇ ਪੰਜਾਬ ਦੇ ਕਿ ਨਿੱਤ ਆਏ ਦਿਨ ਨੌਜਵਾਨ ਬੱਚੇ ਨਸ਼ਾ ਕਰ ਕਰਕੇ ਮਰ ਰਹੇ ਹੈ। ਸਾਡੀ ਕਾਂਗਰਸ ਪਾਰਟੀ ਦਾ ਜੋ ਫਰਜ਼ ਹੈ, ਸਾਡੇ ਯੂਥ ਕਾਂਗਰਸ ਦਾ ਜੋ ਫਰਜ਼ ਹੈ, ਅਸੀਂ ਲੋਕਾਂ ਦੇ ਵਿੱਚ ਅਵੇਅਰਨੈਸ ਨਸ਼ਿਆਂ ਦੇ ਖਿਲਾਫ ਜਿਹੜੀ ਇਹ ਦੇਣੀ ਹੈ। ਅੱਜ ਇੱਕ ਮੋਟਰਸਾਈਕਲ ਰੈਲੀ ਕੱਢ ਰਹੀ ਹੈ ਯੂਥ ਕਾਂਗਰਸ। ਸਾਡੇ ਪ੍ਰਧਾਨ ਹੈ ਲਖਵਿੰਦਰ ਸਿੰਘ ਲੱਕੀ ਜੀ। ਇਹ ਮੁੰਡਾ ਸਾਡਾ ਕੁਲਵਿੰਦਰ, ਸਾਡਾ ਹਲਕਾ ਭੁੱਚੋ ਮੰਡੀ ਦਾ ਪ੍ਰਧਾਨ ਹੈ ਯੂਥ ਕਾਂਗਰਸ ਦਾ, ਮਣੀ ਬਾਂਸਲ ਹੈ, ਇਧਰ ਮੁੰਡਾ ਸ਼ੰਟੀ ਹੈ, ਸਾਡੇ ਪ੍ਰਧਾਨ ਜੀ ਖੜੇ ਆ, ਚੇਅਰਮੈਨ ਸਾਹਿਬ ਜ਼ਿਲ੍ਹਾ ਪ੍ਰੀਸ਼ਦ ਦੇ ਸਾਡੇ ਮੁਕੇਸ਼ ਸ਼ਰਮਾ ਜੀ ਨੇ। ਅਸੀਂ ਸਭ ਰਲ ਕੇ ਇਹਨਾਂ ਦਾ ਸਹਿਯੋਗ ਕਰ ਰਹੇ ਹਾਂ ਜੀ। ਇਹ ਜਿਹੜੀ ਰੈਲੀ ਹੈ, ਮੋਟਰਸਾਈਕਲ ਰੈਲੀ ਹੈ, ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਨੂੰ ਜਗਾਉਣ ਦੇ ਲਈ ਕੋਟ ਸ਼ਮੀਰ ਤੋਂ ਲੈ ਕੇ ਬਠਿੰਡਾ ਐਸਐਸਪੀ ਸਾਹਿਬ ਦੇ ਆਫਿਸ ਤੱਕ ਇਹ ਰੈਲੀ ਕੱਢੀ ਜਾ ਰਹੀ ਹੈ, ਤਾਂ ਕਿ ਲੋਕਾਂ ਦੇ ਵਿੱਚ ਜਾਗਰੂਕਤਾ ਆਵੇ ਔਰ ਇਹ ਸੁੱਤੀ ਪਈ ਜਿਹੜੀ ਸਰਕਾਰ ਹੈ, ਜਿਹਨੇ ਨਸ਼ਿਆਂ ਦੇ ਖਿਲਾਫ ਅਜੇ ਕੋਈ ਕਾਰਵਾਈ ਨਹੀਂ ਸ਼ੁਰੂ ਕੀਤੀ, ਦਿੱਲੀ ਇਲੈਕਸ਼ਨ ਹਾਰਨ ਤੋਂ ਬਾਅਦ ਨਵੇਂ ਸਿਰੇ ਤੋਂ ਗੋਂਗਲੂਆਂ ਤੋਂ ਮਿੱਟੀ ਝਾੜਨ ਦੀ ਜਿਹੜੀ ਇਹ ਸਰਕਾਰ ਕੋਸ਼ਿਸ਼ ਕਰ ਰਹੀ ਹੈ, ਪਰ ਅਸਲੀ ਨਸ਼ੇ ਦੇ ਸੁਦਾਗਰਾਂ ਨੂੰ ਫੜ ਕੇ ਜੇਲ੍ਹਾਂ 'ਚ ਤੁੰਨਣਾ ਬਾਕੀ ਬਾਕੀ ਪਿਆ ਹੈ। ਅਸੀਂ ਕਾਂਗਰਸ ਪਾਰਟੀ ਦਾ ਆਪਦਾ ਫਰਜ਼ ਸਮਝਦੇ ਹੋਏ ਅਸੀਂ ਇਹ ਰੈਲੀ ਕੱਢ ਰਹੇ ਹਾਂ।